ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੱਸ ਦਈਏ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਲਗਾਤਾਰ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਫਿਲੌਰ ਤੋਂ ਸਾਹਮਣੇ ਆਈਆਂ, ਜਿੱਥੇ ਕਿ ਅਮਿਤ ਸ਼ਾਹ ਦਾ ਪੁਤਲਾ ਸਾੜਿਆ ਗਿਆ, ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਦੱਸ ਦਈਏ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਸੰਸਦ ਦੇ ਵਿੱਚ ਡਾਕਟਰ BR Ambedkar ਨੂੰ ਲੈ ਕੇ ਟਿੱਪਣੀ ਕੀਤੀ ਗਈ, ਜਿਸ ਤੋਂ ਬਾਅਦ ਲਗਾਤਾਰ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਫਿਰ ਫਿਲੌਰ ਦੇ ਵਿੱਚ ਡਾਕਟਰ BR Ambedkar ਚੌਂਕ ਦੇ ਵਿੱਚ ਜਿਹੜਾ ਕਿ ਜੰਮ ਕੇ ਪ੍ਰਦਰਸ਼ਨ ਅਮਿਤ ਸ਼ਾਹ ਦੇ ਖਿਲਾਫ ਕੀਤਾ ਗਿਆ। ਜੰਮ ਕੇ ਨਾਅਰੇਬਾਜ਼ੀ ਕਰਦੇ ਹੋਏ ਪੁਤਲੇ ਤੱਕ ਸਾੜੇ ਗਏ ਤੇ ਅਸਤੀਫੇ ਦੀ ਵੀ ਮੰਗ ਕੀਤੀ ਆ। ਆਓ ਦੇਖਦੇ ਹਾਂ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪਹਿਰਾ ਦਿਆਂਗੇ ਠੋਕ ਕੇ। ਜੈ ਭਾਰਤ, ਜੈ ਭਾਰਤ, ਜੈ ਭਾਰਤ, ਜੈ ਭਾਰਤ, ਜੈ ਭਾਰਤ!
ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਿਹੜੀ ਸ਼ਬਦਾਵਲੀ ਅਮਿਤ ਸ਼ਾਹ ਨੇ ਬੋਲੀ ਸੀ, ਉਹਦੇ ਰੋਸ ਵਜੋਂ ਅੱਜ ਤੁਸੀਂ ਸੜਕਾਂ ਤੇ ਆਏ ਆ। ਛੋਟਾ ਜਿਹਾ ਸੁਨੇਹੇ ਦੇ ਉੱਤੇ ਤੁਸੀਂ ਅੱਜ ਵੱਡਾ ਇਕੱਠ ਕੀਤਾ। ਤੁਸੀਂ ਉਹ ਲੋਕ ਇਕੱਤਰ ਹੋਏ ਆ ਜਿਹੜੇ ਸੱਚਮੁੱਚ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਆ, ਜਿਹੜੇ ਲੋਕ ਲੜਨ ਵਾਲੇ ਲੋਕ ਆ। ਅੱਜ ਤੁਸੀਂ ਸਾਬਤ ਕਰ ਦਿੱਤਾ ਫਿਲੌਰ ਦੇ ਸ਼ਹਿਰ ਵਾਸੀਆਂ ਨੂੰ, ਇਲਾਕੇ ਦੇ ਨੂੰ ਵੀ ਅੰਬੇਡਕਰ ਵੀ ਇੱਥੇ ਰਹਿੰਦੇ ਆ, ਇੱਥੇ ਲੜਨ ਵਾਲੇ ਵੀ ਲੋਕ ਰਹਿੰਦੇ ਆ। ਜਿਹੜੀ ਬੀਜੇਪੀ ਸਰਕਾਰ ਨੇ ਬਾਬਾ ਸਾਹਿਬ ਬੋਲੇ, ਅਪਸ਼ਬਦ ਬੋਲੇ ਆ, ਜੇ ਕੋਈ ਅੱਗੇ ਤੋਂ ਬੋਲੇਗਾ ਤੇ ਬੀਜੇਪੀ ਸਰਕਾਰ ਦੇ ਪੈਰਾਂ ਥੱਲੇ ਅੱਗ ਬਾਲ ਦਿਆਂਗੇ। ਅਸੀਂ ਵੀ ਆਪਣੀ ਜਥੇਬੰਦੀ ਵੱਲੋਂ, ਆਪਣੇ ਜਿਹੜੇ ਅੰਬੇਡਕਰੀ ਭਰਾ ਆ ਸਾਡੇ, ਉਹਨਾਂ ਵੱਲੋਂ ਅਸੀਂ ਦੱਸਣਾ ਚਾਹੁੰਦੇ ਸਰਕਾਰਾਂ ਨੂੰ, ਜਿਹੜੀ ਸਰਕਾਰ ਕਹਿੰਦੀ ਸੀ 400 ਪਾਰ, ਅਸੀਂ ਸੰਵਿਧਾਨ ਬਦਲ ਦੇਣਾ, ਇੱਥੇ ਮਨੁ ਸਿਮਰਤੀ ਲੈ ਆਉਣੀ ਆ, ਉਹਨਾਂ ਨੂੰ ਦੱਸਣਾ ਚਾਹੁੰਦੇ ਵੀ ਇੱਥੇ ਦੇਸ਼ ਦੇ ਵਿੱਚ ਜਾਗਦੇ ਜ਼ਮੀਰ ਵਾਲੇ ਲੋਕ ਬੈਠੇ ਆ, ਕਦੇ ਵੀ ਇਹ ਹੋਣ ਨਹੀਂ ਦੇਣਗੇ। ਇਸ ਕਰਕੇ ਅੱਜ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਤੁਸੀਂ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਆ। ਇਦਾਂ ਦੇ ਜਿਹੜੇ ਮਾੜੇ ਨੇਤਾ ਆ, ਉਹਨਾਂ ਦਾ ਜੁੱਤੀਆਂ ਨਾਲ ਮੂੰਹ ਭੰਨਦੇ ਆ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ। ਧੰਨਵਾਦ।
ਜੈ ਭਾਰਤ, ਨਮੋ ਬੁੱਧਾਏ ਜੀ। ਸੋ ਪਿਛਲੇ ਦਿਨੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇੱਕ ਬਹੁਤ ਹੀ ਜਿਹੜਾ ਨਿੰਦਨੀय, ਉਹਨਾਂ ਨੇ ਇੱਕ ਜਿਹੜਾ ਦੇਸ਼ ਦੀ ਸਰਵਉੱਚ ਜਿਹੜੀ ਅਦਾਲਤ ਹੈ, ਦੇਸ਼ ਦੀ ਸਰਵਉੱਚ ਪਾਰਲੀਮੈਂਟ, ਉਸ ਦੇ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਆਪੱਤੀਜਨਕ ਜਿਹੜਾ ਸ਼ਬਦਾਂ ਦੀ ਉਹਨੇ ਵਰਤੋਂ ਕੀਤੀ ਆ ਕਿ ਅੰਬੇਡਕਰ, ਅੰਬੇਡਕਰ, ਅੰਬੇਡਕਰ।
ਉਹਦਾ ਮਤਲਬ ਇਹ ਆ ਵੀ ਜਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਹਨਾਂ ਦੇ ਰਾਤ ਨੂੰ ਵੀ ਸੁਪਨਿਆਂ ਵਿੱਚ ਆਉਂਦਾ। ਸੋ ਉਸ ਗ੍ਰਹਿ ਮੰਤਰੀ ਨੂੰ ਇਹ ਨਹੀਂ ਪਤਾ ਵੀ ਜਿਸ ਪਾਰਲੀਮੈਂਟ ਦੇ ਅੰਦਰ ਤੂੰ ਬੈਠ ਕੇ ਬਿਆਨ ਜਾਰੀ ਕਰ ਰਿਹਾ, ਉਹ ਦੇਸ਼ ਦੀ ਪਾਰਲੀਮੈਂਟ ਦਾ ਨਿਰਮਾਣ ਵੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ਦੇ ਦਿੱਤੇ ਹੋਏ ਸੰਵਿਧਾਨ ਦੀ ਬਦੌਲਤ ਹੀ ਉਸ ਦੇਸ਼ ਦੀ ਪਾਰਲੀਮੈਂਟ ਚੱਲਦੀ ਆ। ਤੇ ਉਹ ਨਾਲ ਹੀ ਨਾਲ ਕਹਿ ਰਿਹਾ ਕਿ ਜੇਕਰ ਤੁਸੀਂ ਇੰਨਾ ਨਾਂ ਹੋਰ ਕਿਸੇ ਭਗਵਾਨ ਦਾ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਮਿਲ ਜਾਣਾ ਸੀ। ਸਾਨੂੰ ਸਵਰਗ ਉਸ ਦਿਨ ਹੀ ਮਿਲ ਗਿਆ ਸੀ ਜਿਸ ਦਿਨ ਡਾਕਟਰ ਅੰਬੇਡਕਰ ਦੁਆਰਾ ਰਚਿਆ ਹੋਇਆ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਹੋ ਗਿਆ, ਕਿਉਂਕਿ ਇਸ ਦੇਸ਼ ਦੇ ਸਦੀਆਂ ਤੋਂ ਲਤਾੜੇ ਲੋਕ, ਇਸ ਦੇਸ਼ ਦੇ ਅੰਦਰ ਸਦੀਆਂ ਤੋਂ ਜਿਹੜੇ ਸਾਡੇ ਧਾਰਮਿਕ ਘੱਟ ਗਿਣਤੀਆਂ SC, ST, OBC, ਜਿਨ੍ਹਾਂ ਤੇ ਤਸ਼ੱਦਦ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਜਿਨ੍ਹਾਂ ਨੂੰ ਸਕੂਲਾਂ ਦੇ ਵਿੱਚ ਬੈਠਣ ਦਾ ਅਧਿਕਾਰ ਨਹੀਂ ਸੀ, ਜਿਨ੍ਹਾਂ ਨੂੰ ਸਕੂਲਾਂ ਦੇ ਵਿੱਚ ਬਰਾਬਰ ਨਹੀਂ ਬੈਠਣ ਦਿੱਤਾ ਜਾਂਦਾ ਸੀ। ਸੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੀ ਅਸੀਂ ਅੱਜ ਜਿਹੜੀ ਸਵੈਮਾਨ ਦੀ ਜਿਹੜੀ ਜ਼ਿੰਦਗੀ ਜਿਉਂਦੇ ਆ। ਜੇਕਰ ਅੱਜ ਸਕੂਲਾਂ ਦੇ ਵਿੱਚ ਸਾਡੇ ਬਰਾਬਰਤਾ ਦਾ ਅਧਿਕਾਰ ਮਿਲਿਆ, ਜੇਕਰ ਸਾਨੂੰ ਔਰਤ ਵਰਗ ਨੂੰ ਬਰਾਬਰਤਾ ਦਾ ਅਧਿਕਾਰ ਮਿਲਿਆ, ਉਹ ਪਰਮ ਪੂਜੀਏ ਬੋਧੀਸੱਤਵ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਆ। ਸਾਡੇ ਲਈ ਇਸ ਤੋਂ ਵੱਡਾ ਸਵਰਗ ਕੋਈ ਨਹੀਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੇ ਸਾਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ। ਇੱਕ ਵਾਰੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਤੋਂ ਇਸ ਦੁਨੀਆ ਇਸ ਸੰਵਿਧਾਨ ਦੀ ਰਚਨਾ ਕੀਤੀ ਆ, ਮਨੂਵਾਦੀ ਤਾਕਤਾਂ ਦਾ ਜ਼ੋਰ ਲੱਗਾ ਹੋਇਆ ਕਿ ਇਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਦਿੱਤੇ ਸਭ ਤੋਂ ਵੱਡੇ ਗ੍ਰੰਥ ਨੂੰ ਕਿਸੇ ਨਾ ਕਿਸੇ ਜਿਹੜੀ ਅਸੀਂ ਤਰੀਕੇ ਨਾਲ ਸਮਾਪਤ ਕਰਕੇ ਇਸ ਦੇਸ਼ ਦੇ ਵਿੱਚ ਮਨੂ ਸਿਮਰਤੀ ਜਿਹੜਾ ਰਾਜ ਲਾਗੂ ਕਰੀਏ। ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਜਦੋਂ ਤੱਕ ਇਸ ਦੇਸ਼ ਦੇ ਅੰਦਰ ਜਿੰਦਾ ਆ, ਉਦੋਂ ਤੱਕ ਇਹਨਾਂ ਦੀਆਂ ਜਿਹੜੀ ਮਾੜੀ ਮਾਨਸਿਕਤਾ ਦੇ ਲੋਕ ਆ, ਇਹਨਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਘਟੀਆ ਕਾਰਨਾਮੇ, ਉਹ ਕਦੀ ਵੀ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸੰਵਿਧਾਨ ਨਹੀਂ ਬਦਲਣ ਦੇਣਗੇ। ਜਿੰਦੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਅੱਜ ਪਹੁੰਚੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਂ ਤਾਂ ਅਸੀਂ ਬਹੁਤ ਜਪਦੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀਆਂ ਦਿੱਤੀਆਂ ਹੋਈਆਂ ਸਹੂਲਤਾਂ ਨੂੰ ਅਸੀਂ ਹਰ ਘਰ ਜਿਹੜਾ ਵਰਤਦੇ ਆ। ਪਰ ਅੱਜ ਬਹੁਤ ਸ਼ਰਮ ਦੀ ਗੱਲ ਆ, ਸਾਡੇ ਜਿੰਨੇ ਲੋਕ ਇੱਥੇ ਇਕੱਠ ਹੋਣਾ ਚਾਹੀਦਾ ਸੀ, ਉਸ ਤਰੀਕੇ ਦੇ ਲੋਕ ਘਰਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਸਹੂਲਤਾਂ ਮਾਣ ਕੇ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਦੋਂ ਉਹਨਾਂ ਲੋੜ ਪੈਂਦੀ, ਉਹ ਘਰਾਂ ਚੋਂ ਬਾਹਰ ਨਹੀਂ ਨਿਕਲਦੇ। ਇਹੋ ਜਿਹੇ ਲੋਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਨਹੀਂ ਹੋ ਸਕਦੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੱਚੇ ਸੁੱਚੇ ਪੈਰੋਕਾਰ ਬੇਸ਼ੱਕ ਇੱਕ ਹੋਣ ਜਾਂ ਹਜ਼ਾਰ ਹੋਣ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀ, ਮੈਂ ਬੀਜ ਹਾਂ, ਮੈਨੂੰ ਜਿੰਨਾ ਤੁਸੀਂ ਦਬਾਓਗੇ ਮੈਂ ਓਨਾ ਪੁੰਗਰ ਕੇ ਜਿਹੜਾ ਬਾਹਰ ਆਊਂਗਾ। ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਇੱਕ ਜਿਹੜਾ ਅਮਿਤ ਸ਼ਾਹ ਵੱਲੋਂ, ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਬਿਆਨ ਜਾਰੀ ਕੀਤਾ, ਤਾਂ ਪੂਰੇ ਦੇਸ਼ ਦੇ ਲੋਕ, ਪੂਰੇ ਦੇਸ਼ ਦੀਆਂ ਵਿਧਾਨ ਸਭਾ 'ਚ, ਪੂਰੇ ਦੇਸ਼ ਦੀਆਂ ਪਾਰਲੀਮੈਂਟ 'ਚ, ਰਾਜ ਸਭਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਫੋਟੋ ਲੈ ਕੇ ਉਹਨਾਂ ਦੇ ਮੰਨਣ ਵਾਲੇ ਲੋਕਾਂ ਨੇ ਸਾਬਤ ਕਰ ਦਿੱਤਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਤੱਕ ਇਹ ਦੁਨੀਆ ਰਹੂਗੀ, ਉਦੋਂ ਤੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਂ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਰਹੂਗਾ। ਸੋ ਇਹ ਜਿਹੜਾ ਅਮਿਤ ਸ਼ਾਹ ਦੁਆਰਾ ਜਿਹੜਾ ਬਿਆਨ ਦਿੱਤਾ, ਅਸੀਂ ਅੰਬੇਡਕਰ ਸੈਨਾ ਪੰਜਾਬ ਵੱਲੋਂ ਇਸ ਦੀ ਪੁਰਜੋਰ ਨਿੰਦਾ ਕਰਦੇ ਹਾਂ ਅਤੇ ਉਸ ਨੂੰ ਨੈਤਿਕਤਾ ਦੇ ਆਧਾਰ ਤੇ, ਸ਼ਰਮ ਦੇ ਆਧਾਰ ਤੇ ਉਸ ਨੂੰ ਗ੍ਰਹਿ ਮੰਤਰੀ ਦੇ ਜਿਹੜਾ ਦੋ ਪੋਸਟਾਂ ਆਉਂਦੀਆਂ ਦੇਸ਼ ਦੀਆਂ, ਇੱਕ ਪ੍ਰਧਾਨ ਮੰਤਰੀ ਔਰ ਇੱਕ ਹੋਮ ਮਿਨਿਸਟਰ, ਇਹਨੂੰ ਹੋਮ ਮਿਨਿਸਟਰ ਦੇ ਅਹੁਦੇ ਤੇ ਰਹਿੰਦੇ ਹੋਏ ਇਹੋ ਜਿਹਾ ਘਟੀਆ ਜਿਹੜਾ ਬਿਆਨ ਉਹ ਜਾਰੀ ਨਹੀਂ ਕਰਨਾ ਚਾਹੀਦਾ ਸੀ। ਇਹ ਜਲਦ ਤੋਂ ਜਲਦ ਮਾਫੀ ਮੰਗੇ।
ਅੱਜ ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਡਾਕਟਰ BR Ambedkar ਜੀ ਦਾ ਜਿਹੜਾ ਨਾਮ ਆ, ਉਹ ਕਿਸ ਤਰੀਕੇ ਦੇ ਨਾਲ ਅਮਿਤ ਸ਼ਾਹ ਵੱਲੋਂ ਇਸ ਤਰੀਕੇ ਨਾਲ ਜੇ ਉਹਨਾਂ ਨੂੰ ਡਰ ਲੱਗ ਰਿਹਾ ਡਾਕਟਰ BR Ambedkar ਤੋਂ, ਉਹ ਇਸ ਕਰਕੇ ਡਰ ਲੱਗ ਰਿਹਾ ਕਿਉਂਕਿ ਉਹ ਉਹ ਵਾਲੇ ਵਰਗ ਦੇ ਵਿੱਚੋਂ ਆਉਂਦੇ ਆ ਜਿਹੜੇ ਔਰਤਾਂ ਨੂੰ ਜਿਹੜੀ ਪੈਰ ਦੀ ਜੁੱਤੀ ਬਣਾ ਕੇ ਰੱਖਣਾ ਚਾਹੁੰਦੇ ਆ, ਜਿਹੜੇ ਸਾਡੇ ਲੋਕਾਂ ਨੂੰ ਜਾਤ ਪਾਤ ਦੇ ਆਧਾਰ ਦੇ ਉੱਪਰ ਜਿਹੜੇ ਉਹਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ। ਤੇ ਜਿਹੜੇ ਡਾਕਟਰ BR Ambedkar ਜੀ ਦੀ ਸੋਚ ਹੈ, ਜਿਹੜਾ ਉਹਨਾਂ ਦਾ ਸੰਵਿਧਾਨ ਆ, ਉਹ ਸਾਨੂੰ ਔਰਤਾਂ ਨੂੰ ਵੀ ਜਿਹੜੀ ਬਰਾਬਰ ਦੀ ਅਧਿਕਾਰ ਦਿੰਦਾ ਹੈ, ਸਾਨੂੰ ਦੱਬੇ ਕੁਚਲੇ ਛੋਟੀਆਂ ਜਾਤਾਂ ਵਾਲਿਆਂ ਨੂੰ ਸਾਰਿਆਂ ਨੂੰ ਬਰਾਬਰਤਾ ਦੇ ਅਧਿਕਾਰ ਦੀ ਗੱਲ ਕਰਦਾ। ਤੇ ਬਰਾਬਰਤਾ ਜਿਹੜੀ ਆ ਇਹ ਮਨੂਵਾਦੀ ਲੋਕਾਂ ਨੂੰ ਜਿਹੜੀ ਆ ਸਮਝ ਨਹੀਂ ਆਉਂਦੀ ਤੇ ਨਾ ਹੀ ਉਹਨਾਂ ਦੇ ਗਲੇ ਤੋਂ ਹੇਠਾਂ ਉਤਰਦੀ ਆ। ਇਸ ਕਰਕੇ ਭਰਾਵੋ, ਅੱਜ ਜਿੱਥੇ ਅਸੀਂ ਅੱਜ ਪੁਤਲਾ ਫੂਕ ਕੇ ਜਾਣਾ, ਜਿਹੜੀਆਂ ਇਹੋ ਜਿਹੀਆਂ ਗੰਦੀਆਂ ਸਾਜ਼ਿਸ਼ਾਂ ਕੇਂਦਰ ਦੀ ਸਰਕਾਰ ਆ, ਇਹ ਮਨੂਵਾਦੀਆਂ ਦੀ ਸਰਕਾਰ ਕਰਦੀ ਰਹਿੰਦੀ ਆ, ਉਹਦੇ ਖਿਲਾਫ ਜਿੱਥੇ ਤੁਸੀਂ ਇਕੱਠੇ ਹੋ ਕੇ ਆਏ ਹੋ, ਉਹਦੇ ਨਾਲ ਨਾਲ ਤੁਹਾਡੇ ਨਾਲ ਇਸ ਗੱਲ ਦਾ ਮੈਂ ਜ਼ਰੂਰ ਪ੍ਰਣ ਕਰਨਾ ਚਾਹੂੰਗਾ ਕਿ ਆਪਾਂ ਇੱਥੋਂ ਜਾ ਕੇ ਘਰੇ ਨਹੀਂ ਬੈਠ ਜਾਣਾ ਕਿ ਪੁਤਲਾ ਫੂਕ ਕੇ ਬਹਿ ਗਏ। ਅਸੀਂ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਹਨਾਂ ਦੀ ਗੰਦੀ ਮਾਨਸਿਕਤਾ ਬਾਰੇ, ਇਹ ਮਨੂਵਾਦੀ ਤਾਕਤਾਂ ਜਿਸ ਤਰੀਕੇ ਦੇ ਨਾਲ ਸਾਡੇ ਤੇ ਰਾਜ ਕਰਨਾ ਚਾਹੁੰਦੀਆਂ, ਅਸੀਂ ਉਹਨਾਂ ਦੇ ਬਾਰੇ ਵੀ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਜਾਗਰੂਕ ਜ਼ਰੂਰ ਕਰੀਏ। ਮੈਂ ਇਹਨਾਂ ਸ਼ਬਦਾਂ ਦੇ ਨਾਲ ਅਮਿਤ ਸ਼ਾਹ ਦੇ ਦਿੱਤੇ ਹੋਏ ਬਿਆਨ ਦੀ ਸਖਤ ਨਿਖੇਧੀ ਕਰਦਾ।
ਬਹੁਤ ਹੀ ਸਤਿਕਾਰਯੋਗ ਸੰਸਦ ਭਵਨ ਦੇ ਵਿੱਚ ਇੱਕ ਬਹੁਤ ਹੀ ਆਪੱਤੀਜਨਕ ਟਿੱਪਣੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਬਾਰੇ, ਉਹਨਾਂ ਦਾ 6 ਵਾਰੀ ਨਾਮ ਲੈ ਕੇ, ਜਦੋਂ ਅਸੀਂ ਬਾਬਾ ਸਾਹਿਬ ਨੂੰ ਸੰਬੋਧਨ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ, ਪਰਮ ਪੂਜਯ ਬਾਬਾ ਸਾਹਿਬ ਡਾਕਟਰ ਅੰਬੇਡਕਰ, ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਅੰਬੇਡਕਰ, ਭਾਰਤੀ ਔਰਤ ਦੇ ਮੁਕਤੀਦਾਤਾ ਡਾਕਟਰ ਅੰਬੇਡਕਰ। ਪਰ ਦੇਸ਼ ਦਾ ਗ੍ਰਹਿ ਮੰਤਰੀ ਬਾਬਾ ਸਾਹਿਬ ਨੂੰ ਕਿੱਦਾਂ ਸੰਬੋਧਨ ਕਰ ਰਿਹਾ? ਅੰਬੇਡਕਰ, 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 ਅੰਬੇਡਕਰ। ਸੋ ਇਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਬਾਬਾ ਸਾਹਿਬ ਨਾਲ ਕਿੰਨਾ ਕੁ ਪਿਆਰ ਆ, ਕਿੰਨਾ ਕੁ ਸਨੇਹ ਆ। ਬੀਜੇਪੀ ਨੇ ਇਸ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਨਾਰਾ ਦਿੱਤਾ ਕਿ ਅਬ ਕੀ ਬਾਰ 400 ਪਾਰ। 400 ਪਾਰ ਦਾ ਮਤਲਬ ਇਹ ਸੀ ਕਿ ਜੇਕਰ ਬੀਜੇਪੀ ਕੋਲ 400 ਮੈਂਬਰ ਪਾਰਲੀਮੈਂਟ ਜਿੱਤ ਕੇ ਆਉਂਦਾ ਤਾਂ ਉਹਨਾਂ ਦਾ ਇੱਕੋ ਹੀ ਇੱਕ ਏਜੰਡਾ ਰਿਹਾ ਆ ਕਿ ਉਹ ਇਸ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ। ਉਹ ਇਸ ਦੇਸ਼ ਦੇ ਵਿੱਚ ਹਿੰਦੂ
ਹਿੰਦੀ ਹਿੰਦੁਸਤਾਨ ਦਾ ਜਿਹੜਾ ਏਜੰਡਾ ਲਾਗੂ ਕਰਨਾ ਚਾਹੁੰਦੇ ਆ, ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਆ, ਜਿਹਨੂੰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਇਲੈਕਸ਼ਨ ਦੇ ਵਿੱਚ 400 ਤੋਂ ਪਾਰ ਨਹੀਂ ਹੋਣ ਦਿੱਤਾ, ਉਹਨੂੰ 100 ਸੀਟਾਂ ਘੜੀਸ ਕੇ ਥੱਲੇ ਲੈ ਆਂਦਾ। ਹੁਣ ਉਹ ਵਿੰਗੇ ਟੇਢੇ ਢੰਗ ਦੇ ਨਾਲ ਇਸ ਦੇਸ਼ ਦੇ ਸੰਵਿਧਾਨ ਦੇ ਉੱਤੇ ਹਮਲੇ ਕਰ ਰਹੇ ਆ। ਹੁਣ ਵਨ ਨੇਸ਼ਨ ਵਨ ਇਲੈਕਸ਼ਨ ਦਾ ਜਿਹੜਾ ਬਿੱਲ ਲੈ ਕੇ ਆਂਦਾ ਹੈ, ਇਹ ਸਾਰੇ ਦਾ ਸਾਰਾ ਇਸ ਦੇਸ਼ ਦੇ ਵਿੱਚ ਤਾਨਾਸ਼ਾਹੀ ਰਾਜ ਨੂੰ ਲਾਗੂ ਕਰਨ ਦੇ ਲਈ ਲੈ ਕੇ ਆਂਦਾ ਆ। ਸੋ ਸਾਥੀਓ, ਉਹਨੇ ਇੱਕ ਗੱਲ ਹੋਰ ਕਹੀ ਕਿ ਫੈਸ਼ਨ ਹੀ ਬਣ ਗਿਆ ਭਾਰਤ ਦੇ ਵਿੱਚ ਅੰਬੇਡਕਰ ਅੰਬੇਡਕਰ ਕਹਿਣਾ। ਇਹ ਸਾਡੇ ਸਾਰੇ ਲੜਦੇ ਲੋਕਾਂ ਦੀ ਜਿੱਤ ਆ ਕਿ ਅੱਜ ਦੇਸ਼ ਦੇ ਹਰ ਕੋਨੇ ਦੇ ਵਿੱਚ ਅੰਬੇਡਕਰ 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 ਦੀਆਂ ਗੱਲਾਂ ਹੋ ਰਹੀਆਂ ਆ। ਸੋ ਬਾਬਾ ਸਾਹਿਬ ਨੂੰ ਸਮੁੱਚੇ ਦੇਸ਼ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਬਾਬਾ ਸਾਹਿਬ ਦੇ ਨਾਅਰੇ ਜੈ ਭੀਮ ਦੇ ਲੱਗ ਰਹੇ ਆ ਤੇ ਅੱਜ ਉਹਨਾਂ ਦਾ ਤਖਤ ਡੋਲ ਰਿਹਾ ਆ। ਤਾਂ ਉਹ ਜਿੱਦਾਂ ਕਹਿੰਦੇ ਆ ਵੀ ਅੰਦਰਲੀ ਭਾਵਨਾ ਉਹਨਾਂ ਦੀ ਨਿਕਲ ਕੇ ਸਾਹਮਣੇ ਆਈ ਆ, ਤਾਂ ਅੱਜ ਪੂਰੇ ਦੇਸ਼ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਇਸ ਗੱਲ ਦਾ ਸਖਤ ਵਿਰੋਧ ਹੋ ਰਿਹਾ ਆ। ਅੱਜ ਅਸੀਂ ਫਿਲੌਰ ਦੇ ਵੀ ਸਾਰੀਆਂ ਸਮੁੱਚੀਆਂ ਜਥੇਬੰਦੀਆਂ ਦੇ ਜੁਝਾਰੂ ਸਾਥੀਆਂ ਨੇ, ਅੰਬੇਡਕਰੀ ਸਾਥੀਆਂ ਨੇ, ਕ੍ਰਾਂਤੀਕਾਰੀ ਮਿਸ਼ਨਰੀ ਸਾਥੀਆਂ ਨੇ ਇਕੱਠੇ ਹੋ ਕੇ ਇਹ ਸਬੂਤ ਦਿੱਤਾ ਆ ਕਿ ਬਾਬਾ ਸਾਹਿਬ ਦੇ ਸਨਮਾਨ ਦੇ ਉੱਤੇ ਜਦੋਂ ਗੱਲ ਆਊਗੀ ਤਾਂ ਅਸੀਂ ਸਾਰੇ ਇੱਕ ਮੁੱਠ ਆ ਤੇ ਅਸੀਂ ਅਮਿਤ ਸ਼ਾਹ ਦੇ ਉਸ ਬਿਆਨ ਦੀ ਸਖਤ ਨਿੰਦਾ ਕਰਦੇ ਆ ਔਰ ਉਹਦੇ ਤੋਂ ਅਸਤੀਫੇ ਦੀ ਮੰਗ ਕਰਦੇ ਆ ਔਰ ਬੀਜੇਪੀ ਸਰਕਾਰ ਨੂੰ ਇਹ ਚੇਤਾਵਨੀ ਵੀ ਦਿੰਦੇ ਆ ਕਿ ਉਹਨੂੰ ਜਿਹੜਾ ਆ ਉਹਨੂੰ ਗ੍ਰਹਿ ਮੰਤਰੀ ਦੇ ਅਹੁਦੇ ਤੋਂ ਵੀ ਹਟਾਇਆ ਜਾਵੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਜੇ ਕੋਈ ਮੈਂ ਗਲਤ ਸ਼ਬਦ ਬੋਲ ਗਿਆ, ਮੈਂ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਦੱਸ ਦਈਏ ਕਿ ਸੰਸਦ ਦੇ ਵਿੱਚ ਡਾਕਟਰ BR Ambedkar ਨੂੰ ਲੈ ਕੇ ਜਿਹੜਾ ਕਿ ਕੇਂਦਰੀ ਗ੍ਰਹਿ ਮੰਤਰੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਸ ਦਾ ਵਿਰੋਧ ਕੀਤਾ ਜਾ ਰਿਹਾ। Bureau report, Chankata news.